ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਡੇ ਬਜ਼ੁਰਗ, ਸਾਡੇ ਮਹਾਂਪੁਰਖ ਹਮੇਸ਼ਾ ਸਾਨੂੰ ਇੱਕ ਗੱਲ ਸਮਝਾਉਂਦੇ ਆ ਕਿ ਭਾਈ ਸਾਡੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦਾ ਸਮਾਂ ਆਉਂਦਾ ਏ। ਕਦੇ ਚੰਗਾ ਸਮਾਂ ਆ ਗਿਆ, ਕਦੇ ਮਾੜਾ ਸਮਾਂ ਆ ਗਿਆ। ਭਾਵ ਕਿ ਕਦੇ ਅਮੀਰੀ, ਕਦੇ ਗਰੀਬੀ, ਕਦੇ ਦੁੱਖ, ਕਦੇ ਸੁੱਖ। ਇਹ ਸਮਾਂ ਬਦਲਦਾ ਰਹਿੰਦਾ ਹੈ। ਦਿਨ, ਹਾਲਾਤ, ਸਥਿਤੀਆਂ ਸਭ ਕੁਝ ਬਦਲਦੇ ਰਹਿੰਦੇ ਆ, ਇੱਕੋ ਜਿਹੇ ਨਹੀਂ ਰਹਿੰਦੇ। ਪਰ ਜੇਕਰ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਪੱਕਾ ਏ, ਸਾਡੀ ਆਪਣੇ ਮਾਲਕ ਦੇ ਉੱਤੇ ਸ਼ਰਧਾ ਪੂਰੀ ਆ, ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਸਮਾਂ ਜਿਹੋ ਜਿਹਾ ਮਰਜ਼ੀ ਹੋਵੇ, ਸਾਡੇ ਮੁਖ ਦੇ ਉੱਤੇ ਹਰ ਵੇਲੇ ਸ਼ੁਕਰਾਨਾ ਰਹੇਗਾ। ਸਾਡੇ ਮੁਖ ਵਿੱਚੋਂ ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਨਿਕਲਣਗੀਆਂ। ਹਰ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਨਿਕਲੇਗਾ, ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਨਿਕਲੇਗਾ। ਤਾਂ ਇਸ ਕਰਕੇ ਨਾ ਪਹਿਲੀ ਗੱਲ ਤਾਂ ਇਹ ਸਮਝਣੀ ਆ ਕਿ ਜ਼ਿੰਦਗੀ ਦੇ ਵਿੱਚ ਜਿਹੋ ਜਿਹਾ ਮਰਜ਼ੀ ਸਮਾਂ ਆ ਜਾਵੇ, ਕਦੇ ਵੀ ਡੋਲਣਾ ਨਹੀਂ ਆ। ਸਾਡੇ ਕਦਮ ਡਗਮਗਾਉਣੇ ਨਹੀਂ ਚਾਹੀਦੇ, ਕਿਉਂਕਿ ਕੁਝ ਲੋਕ ਦੁੱਖ ਵੇਲੇ ਛੇਤੀ ਹੀ ਘਬਰਾ ਜਾਂਦੇ ਆ। ਉਹਨਾਂ ਨੂੰ ਲੱਗਦਾ ਵੀ ਗੁਰੂ ਨਾਨਕ ਪਾਤਸ਼ਾਹ ਦਾ ਦਰ ਛੱਡ ਕੇ ਹੋ ਸਕਦਾ ਸਾਡਾ ਹੋਰ ਕਿਤੋਂ ਭਲਾ ਹੋ ਜਾਵੇ, ਤਾਂ ਉਹ ਫਿਰ ਆਸ-ਪਾਸ ਟੱਕਰਾਂ ਮਾਰਦੇ ਨੇ, ਉਹ ਫਿਰ ਇੱਧਰੋਂ ਉੱਧਰੋਂ ਸਲਾਹਾਂ ਮੰਗਦੇ ਨੇ, ਆਪਣੇ ਦੁੱਖਾਂ ਦੇ ਵਿੱਚੋਂ ਬਾਹਰ ਨਿਕਲਣ ਦੇ ਯਤਨ ਕਰਦੇ ਨੇ। ਪਰ ਯਾਦ ਰੱਖਿਓ, ਗੁਰਸਿੱਖ ਦਾ ਭਲਾ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਹੀ ਹੋਵੇਗਾ। ਗੁਰਸਿੱਖ ਗੁਰੂ ਨਾਨਕ ਪਾਤਸ਼ਾਹ ਦਾ ਦਰ ਛੱਡ ਕੇ ਕਿਤੇ ਹੋਰ ਗਿਆ ਨਾ, ਫਿਰ ਉਹ ਠੋਕਰਾਂ ਧੱਕੇ ਧੋੜਿਆਂ ਜੋਗਾ ਰਹਿ ਜਾਂਦਾ ਹੈ। ਪਰ ਜੇਕਰ ਭਰੋਸੇ ਦੇ ਨਾਲ guru ਦਾ ਦਰ ਮੱਲ ਛੱਡਿਆ, ਨਿਮਾਣੇ ਹੋ ਕੇ guru ਦੇ ਅੱਗੇ ਢਹਿ ਪਏ, ਅਰਦਾਸਾਂ ਬੇਨਤੀਆਂ ਕੀਤੀਆਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੁੱਖ ਨੂੰ ਵੀ ਸੁੱਖ ਦੇ ਵਿੱਚ ਬਦਲ ਦਿੰਦੇ ਨੇ। ਅਤੇ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਹੀ ਸੁੱਖ ਲੈ ਕੇ ਆ। ਹੁਣ ਆਪ ਸੋਚੋ, ਜਿਹੜਾ ਦੁੱਖ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਵੇਲਾ ਲੈ ਆਵੇ, ਨਾਮ ਲੈ ਆਵੇ, ਤਾਂ ਉਹ ਫਿਰ ਦੁੱਖ ਦੁੱਖ ਕਿੰਜ ਹੋ ਗਿਆ?
ਉਹ ਤਾਂ ਸੁੱਖ ਬਣ ਗਿਆ ਨਾ। ਕਿਉਂਕਿ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਦੁੱਖ, ਰੋਗ, ਮੁਸੀਬਤਾਂ ਇਹੋ ਜਿਹੀਆਂ ਆਉਂਦੀਆਂ ਨੇ ਜੋ ਸਾਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜ ਜਾਂਦੀਆਂ ਨੇ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਦੇ ਨਾਲ, ਬਾਣੀ ਦੇ ਨਾਲ ਜੋੜ ਜਾਂਦੀਆਂ ਨੇ। ਤਾਂ ਫਿਰ ਉਹ ਦੁੱਖ ਤਾਂ ਕਿੰਨਾ ਚੰਗਾ ਹੋਇਆ, ਉਹ ਤਾਂ ਸਾਨੂੰ ਜ਼ਿੰਦਗੀ ਭਰ ਦੇ ਲਈ ਸੁਖੀ ਕਰ ਗਿਆ। ਕਿਉਂਕਿ ਜੋ ਮਨੁੱਖ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਨਾਮ ਜਪਦੇ ਆ, ਆਪਣੇ ਗੁਰੂ ਦੇ ਲੜ ਲੱਗੇ ਹੋਏ ਆ ਨਾ, ਉਹ ਜ਼ਿੰਦਗੀ ਵਿੱਚ ਕਦੇ ਵੀ ਦੁਖੀ ਨਹੀਂ ਹੁੰਦੇ। ਹਾਂ, ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਪਰ ਉਹਨਾਂ ਨੂੰ ਵੱਡੇ ਤੋਂ ਵੱਡਾ ਦੁੱਖ, ਰੋਗ, ਚਿੰਤਾ ਦੁਖੀ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਨੂੰ ਆਪਣੇ ਮਾਲਕ ਦੇ ਉੱਤੇ ਭਰੋਸਾ ਹੈ। ਉਹਨਾਂ ਨੂੰ ਪਤਾ ਹੈ ਕਿ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਨਾਲ ਨੇ, ਹਰ ਵਕਤ ਮੇਰੇ ਨਾਲ ਵਰਤ ਰਹੇ ਨੇ, ਉਹ ਮੈਨੂੰ ਦੇਖ ਰਹੇ ਨੇ, ਮੇਰੀਆਂ ਚਿੰਤਾਵਾਂ, ਮੇਰੇ ਫਿਕਰਾਂ ਦੀ ਫਿਕਰ ਉਸ ਮਾਲਕ ਨੂੰ ਆ। ਇਸ ਲਈ ਉਹ ਕਦੇ ਨਹੀਂ ਡੋਲਦੇ। ਉਹ ਤਾਂ ਬਸ ਨਾਮ ਜਪਦੇ ਆ, ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਵੱਲੋਂ ਦਿੱਤੀ ਹੋਈ ਡਿਊਟੀ ਨਿਭਾਉਂਦੇ ਆ। ਭਾਵ ਕਿ ਜੋ ਵੀ ਡਿਊਟੀਆਂ ਸਾਨੂੰ ਮਿਲੀਆਂ ਨੇ, ਜੋ ਵੀ ਮਾਲਕ ਨੇ ਸੇਵਾ ਸਾਨੂੰ ਬਖਸ਼ੀ ਆ, ਭਾਵ ਕਿ ਜੋ ਜੋ ਸਾਡੀਆਂ ਜ਼ਿੰਮੇਵਾਰੀਆਂ ਨੇ, ਫਰਜ਼ ਨੇ, ਬਸ ਆਪਾਂ ਉਹਨਾਂ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ। ਹੱਥ ਦੇ ਉੱਤੇ ਹੱਥ ਰੱਖ ਕੇ ਕਦੇ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਆਪਣੀ ਕਿਸਮਤ ਦੇ ਸਹਾਰੇ ਨਹੀਂ ਬੈਠੇ ਰਹਿਣਾ। ਮਾਲਕ ਸਾਨੂੰ ਮੌਕੇ ਦਿੰਦਾ ਏ, ਉਹਨਾਂ ਮੌਕਿਆਂ ਨੂੰ ਅਸੀਂ ਸੰਭਾਲਣਾ ਹੈ, ਕਰਮ ਕਰਨਾ ਹੈ, ਬਾਕੀ ਫਲ ਦੇਣਾ ਸਤਿਗੁਰ ਸੱਚੇ ਪਾਤਸ਼ਾਹ ਦੇ ਹੱਥ ਵਿੱਚ। ਤਾਂ ਬਸ ਭਰੋਸੇ ਦੇ ਨਾਲ ਨਾਮ ਜਪਣਾ ਹੈ। ਜੋ ਵੀ ਸਾਡੀਆਂ ਜ਼ਿੰਮੇਵਾਰੀਆਂ ਨੇ, ਫਰਜ਼ ਨੇ, ਉਹਨਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ। ਹੱਕ ਸੱਚ ਦੀ ਕਿਰਤ ਕਰਨੀ ਆ, ਕੀਤੀ ਹੋਈ ਕਿਰਤ ਦੇ ਵਿੱਚੋਂ ਵੀ ਵੰਡ ਕੇ ਛਕਣਾ ਹੈ, ਕਿਉਂਕਿ ਵੰਡ ਕੇ ਛਕਣ ਦੇ ਵਿੱਚ ਬਰਕਤਾਂ ਨੇ। ਪਰ ਜਦੋਂ ਆਪਾਂ ਕਿਸੇ ਦੇ ਨਾਲ ਠੱਗੀ ਠੋਰੀ ਕਰਦੇ ਹਾਂ, ਝੂਠ ਫਰੇਬ ਕਰਦੇ ਹਾਂ, ਤਾਂ ਫਿਰ ਜਿੰਨਾ ਮਰਜ਼ੀ ਕਮਾ ਲਈਏ ਉਹਦੇ ਵਿੱਚ ਕਦੇ ਵੀ ਬਰਕਤ ਨਹੀਂ ਪੈਂਦੀ। ਤਾਂ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ, ਤਾਂ ਫਿਰ ਸਾਡਾ ਭਲਾ ਹੀ ਭਲਾ ਹੈ, ਕਦੇ ਵੀ ਅਸੀਂ ਦੁਖੀ ਨਹੀਂ ਹੋ ਸਕਦੇ। ਅਤੇ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਰੋਗ, ਚਿੰਤਾ ਆਉਂਦੀ ਵੀ ਆ ਨਾ, ਤਾਂ ਗੁਰੂ ਦਾ ਦਰ ਨਹੀਂ ਛੱਡਣਾ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ। ਮਹਾਂਪੁਰਖ ਜੀ ਕਹਿੰਦੇ ਦੁੱਖ ਦੀ ਉਡੀਕ ਹੀ ਕਿਉਂ ਕਰਨੀ, ਜੇ ਪਹਿਲਾਂ ਹੀ ਨਾਮ ਬਾਣੀ ਦੇ ਨਾਲ ਜੁੜ ਜਾਈਏ, ਸੇਵਾ ਸਿਮਰਨ ਦੇ ਨਾਲ ਜੁੜ ਜਾਈਏ, ਤਾਂ ਅਸੀਂ ਦੁਖੀ ਹੋ ਹੀ ਨਹੀਂ ਸਕਦੇ। ਇਹ ਤੇ ਬਾਬਾ ਨੰਦ ਸਿੰਘ ਜੀ ਹਮੇਸ਼ਾ ਇੱਕ ਗੱਲ ਸਮਝਾਉਂਦੇ ਸਨ ਕਿ ਭਾਈ ਮੂਲ ਮੰਤਰ ਜੀ ਦਾ ਜਾਪ ਕਰੋ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਬਾਣੀ ਦਾ ਪਾਠ ਕਰੋ, ਪਰ ਨਾਲ ਨਾਲ ਮੂਲ ਮੰਤਰ ਜੀ ਦਾ ਜਾਪ ਵੀ ਕਰਦੇ ਰਹਿਣਾ ਹੈ। ਸਵੇਰੇ ਉੱਠ ਕੇ ਵੀ ਮੂਲ ਮੰਤਰ ਜੀ ਦਾ ਜਾਪ ਕਰਨਾ, ਸ਼ਾਮ ਵੇਲੇ ਵੀ ਮੂਲ ਮੰਤਰ ਜੀ ਦਾ ਜਾਪ ਕਰਨਾ, ਅਤੇ ਜਦੋਂ ਆਪਾਂ ਆਪਣੇ ਕੰਮ ਧੰਦੇ ਕਰਦੇ ਆ ਨਾ, ਭਾਵੇਂ ਕੋਈ ਵੀ ਕਿਰਤ ਕਰਦੇ ਆ, ਭਾਵੇਂ ਕੋਈ ਖੇਤਾਂ ਵਿੱਚ ਕੰਮ ਕਰਦਾ ਏ, ਦਫ਼ਤਰ ਵਿੱਚ ਕੰਮ ਕਰਦਾ ਹੈ, ਭੈਣਾਂ ਬੀਬੀਆਂ ਆਪਣੇ ਘਰ ਵਿੱਚ ਘਰ ਨੂੰ ਸੰਭਾਲਦੀਆਂ ਨੇ, ਤਾਂ ਆਪਾਂ ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ, ਸਫ਼ਰ ਦੇ ਵਿੱਚ ਜਿੱਥੇ ਵੀ ਮਰਜ਼ੀ ਹੋਈਏ, ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ, ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ। ਜਿੰਨਾ ਹੀ ਸਾਡੇ ਮੁਖ ਵਿੱਚੋਂ ਵਾਹਿਗੁਰੂ ਵਾਹਿਗੁਰੂ ਜੀ ਨਿਕਲੇਗਾ, ਜਿੰਨਾ ਹੀ ਅਸੀਂ ਮੂਲ ਮੰਤਰ ਜੀ ਦਾ ਜਾਪ ਕਰਾਂਗੇ ਨਾ, ਓਨੇ ਹੀ ਅਸੀਂ ਸੁਖੀ ਹੁੰਦੇ ਜਾਵਾਂਗੇ। ਸਾਡੀ ਮੁਹਤਾਜੀ ਕੱਟੀ ਜਾਂਦੀ ਆ, ਸਾਡੇ ਕਰਮ ਸਾਫ਼ ਹੁੰਦੇ ਆ। ਤਾਂ ਫਿਰ ਬਸ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿਣਾ ਹੈ। ਜੋ ਮਨੁੱਖ ਮੂਲ ਮੰਤਰ ਜੀ ਦਾ ਜਾਪ ਕਰਦੇ ਆ ਨਾ, ਉਹ ਕਦੇ ਵੀ ਡੋਲਦੇ ਨਹੀਂ, ਡਗਮਗਾਉਂਦੇ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਹਰ ਵੇਲੇ ਮੇਰੇ ਅੰਗ ਸੰਗ ਨੇ, ਮੇਰੇ ਨਾਲ ਮੇਰੇ ਕੰਮਾਂ ਵਿੱਚ ਵਰਤ ਰਹੇ ਨੇ। ਫਿਰ ਉਹ ਚਿੰਤਾ ਨਹੀਂ ਕਰਦੇ, ਚਿੰਤਨ ਕਰਦੇ ਆ ਮਾਲਕ ਦਾ, ਵਾਹਿਗੁਰੂ ਵਾਹਿਗੁਰੂ ਜਪਦੇ ਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ। ਉਹ ਇਸ ਤਰ੍ਹਾਂ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿੰਦੇ ਆ। ਅਤੇ ਜੋ ਮਨੁੱਖ ਨੇਮ ਦੇ ਨਾਲ ਮੂਲ ਮੰਤਰ ਜੀ ਦਾ ਜਾਪ ਕਰਦੇ ਆ ਨਾ, ਉਹਨਾਂ ਦੇ ਘਰਾਂ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਅਤੇ ਜੋ ਭੈਣ ਭਰਾ ਕਈ ਤਰ੍ਹਾਂ ਦੇ ਜਾਦੂ ਟੂਣੇ ਜੰਤਰਾਂ ਮੰਤਰਾਂ ਤੋਂ ਡਰਦੇ ਆ, ਉਹਨਾਂ ਨੂੰ ਵੀ ਮਹਾਂਪੁਰਖ ਜੀ ਕਹਿੰਦੇ ਸੀ, ਭਾਈ ਮੂਲ ਮੰਤਰ ਜੀ ਦਾ ਜਾਪ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਤਾਂ ਦੇਖਣਾ ਇਹੋ ਜਿਹੇ ਵਿਚਾਰ ਕਦੀ ਮਨ ਵਿੱਚ ਆਉਣੇ ਹੀ ਨਹੀਂ, ਕਦੇ ਵੀ ਇੱਦਾਂ ਦੀਆਂ ਚੀਜ਼ਾਂ ਤੋਂ ਡਰ ਨਹੀਂ ਲੱਗੇਗਾ। ਕਿਉਂਕਿ ਜੋ ਮੂਲ ਮੰਤਰ ਜੀ ਦਾ ਜਾਪ ਕਰਦੇ ਆ ਨਾ, ਉਹਨਾਂ ਦੇ ਮਨ ਦੇ ਵਿੱਚ ਇੱਕ ਭਰੋਸਾ ਬਣ ਜਾਂਦਾ ਕਿ ਕੋਈ ਵੀ ਮਾੜੀ ਸ਼ਕਤੀ ਜਿੰਨੀ ਮਰਜ਼ੀ ਤਾਕਤਵਰ ਹੋਵੇ, ਪਰ ਮੇਰੇ ਗੁਰੂ ਨਾਨਕ ਪਾਤਸ਼ਾਹ ਤੋਂ ਵੱਡੀ ਨਹੀਂ ਹੋ ਸਕਦੀ। ਮੇਰੇ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਸਭ ਸ਼ਕਤੀਆਂ ਫੇਲ ਨੇ, ਸਭ ਗੋਡੇ ਟੇਕ ਦਿੰਦੇ ਨੇ, ਸਭ ਝੁਕ ਜਾਂਦੇ ਨੇ। ਤਾਂ ਇਸ ਕਰਕੇ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿਣਾ ਹੈ। ਜਿਉਂ-ਜਿਉਂ ਮੂਲ ਮੰਤਰ ਜੀ ਦਾ ਜਾਪ ਕਰਾਂਗੇ, ਤਿਉਂ-ਤਿਉਂ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ ਭਰੋਸਾ ਵੱਧਦਾ ਜਾਣਾ ਹੈ, ਸਾਡੇ ਮਨ ਦਾ ਟਿਕਾਅ ਬਣਦਾ ਜਾਣਾ ਹੈ, ਸਾਡੇ ਮਨ ਦੀ ਭਟਕਣਾ ਦੂਰ ਹੋਣੀ ਆ। ਤੇ ਫਿਰ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ। ਹੁਣ ਰਾਤ ਨੂੰ ਸੌਣ ਵੇਲੇ ਵੀ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰ ਲਈਏ, ਫਿਰ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸੌਂ ਜਾਣਾ। ਅਤੇ ਗੁਰੂ ਨਾਨਕ ਪਾਤਸ਼ਾਹ ਤੋਂ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਮੰਗਣਾ, ਕਿਉਂਕਿ ਜਿਨ੍ਹਾਂ ਨੂੰ ਇਹ ਦੋ ਚੀਜ਼ਾਂ ਮਿਲ ਜਾਂਦੀਆਂ ਨੇ ਨਾ, ਫਿਰ ਉਹਨਾਂ ਨੂੰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ।
ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਂਦੀ ਆ। ਅਤੇ ਇਹ ਗਰੀਬੀ ਸਿਰਫ ਧਨ ਕਰਕੇ ਨਹੀਂ ਕੱਟੀ ਜਾਂਦੀ, ਇਹ ਗਰੀਬੀ ਤਨ ਮਨ ਧਨ ਸਭ ਪੱਖੋਂ ਕੱਟੀ ਜਾਂਦੀ ਆ। ਮਾੜੇ ਕਰਮਾਂ ਦੇ ਲੇਖੇ ਕੱਟੇ ਜਾ ਸਕਦੇ ਆ।